ਜੀ ਸਰ, ਨਾਮ ਦੱਸ ਦਿਓ।
ਮੈਂ ਵਿਕਰਮ ਸ਼ਰਮਾ, chairman Orient ਇੰਟਰਨੈਸ਼ਨਲ ਸਕੂਲ ਐਂਡ ਸਪੋਰਟਸ ਅਕੈਡਮੀ, ਔਰ ਇਸ ਏਰੀਆ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੀਂ ਪਹਿਲਾ ਸਾਲ ਲਗਾਇਆ ਸੀ ਔਰ ਅੱਜ ਅਸੀਂ ਫੰਕਸ਼ਨ ਕਰਨ ਜਾ ਰਹੇ ਹਾਂ। ਬੱਚਿਆਂ ਦਾ ਐਨੂਅਲ ਜਿਹੜਾ ਫੰਕਸ਼ਨ ਹੈ, ਇਹਨਾਂ ਦਾ ਕਲਚਰ, ਉਹ ਅੱਜ ਚੱਲ ਰਿਹਾ ਵੇ ਔਰ ਬੱਚਿਆਂ ਨੇ ਕਾਫੀ ਹੱਦ ਤੱਕ ਬਹੁਤ ਹੀ ਅੱਛੀਆਂ ਪ੍ਰਾਪਤੀਆਂ ਐਜੂਕੇਸ਼ਨ ਵਿੱਚ ਵੀ ਕੀਤੀਆਂ। ਔਰ ਇਹ ਸਾਰਾ ਜਿਹੜਾ ਸ਼੍ਰੇਅ ਜਾਂਦਾ ਵੇ ਮ੍ਰਿਦੁਲਾ ਮੈਡਮ ਨੂੰ ਜਾਂਦਾ ਹੈ ਔਰ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਦਿਨ ਰਾਤ ਇੱਕ ਕਰ ਰਹੇ ਨੇ ਮ੍ਰਿਦੁਲਾ ਮੈਡਮ ਔਰ ਰਜਤ ਸਰ, ਔਰ ਪੇਰੈਂਟਸ ਦਾ ਵੀ ਇਹਨਾਂ ਨੂੰ ਬਹੁਤ ਅੱਛਾ ਸਹਿਯੋਗ ਮਿਲ ਰਿਹਾ ਹੈ। ਬਹੁਤ ਹੀ ਅੱਛੀ ਅਸੀਂ ਫੋਰਨ ਟਾਈ ਅਪ ਵੀ ਕੀਤਾ ਵੇ। ਕੱਲ ਨੂੰ ਬੱਚਿਆਂ ਨੇ ਆਸਟ੍ਰੇਲੀਆ ਵੀ ਜਾਣਾ ਵੇ, ਉੱਥੇ ਵੀ ਬੱਚਿਆਂ ਨੂੰ ਕੋਈ ਦਿੱਕਤ ਨਹੀਂ ਹੋਏਗੀ, ਬਿਨਾਂ ਆਈਲਟਸ ਤੋਂ ਉੱਥੇ ਉਹਨਾਂ ਨੂੰ ਐਡਮਿਸ਼ਨ ਮਿਲੇਗੀ। ਇਹ ਐਮਓਯੂ ਸਾਈਨ ਅਸੀਂ ਮਾਰਚ ਵਿੱਚ ਕਰਨ ਚੱਲੇ ਹਾਂ ਔਰ ਬੱਚਿਆਂ ਨੂੰ ਇੱਕ ਅੱਛੀ ਐਜੂਕੇਸ਼ਨ ਵਾਸਤੇ ਹਮੇਸ਼ਾ ਹੀ ਅਸੀਂ ਪ੍ਰੇਰਿਤ ਕੀਤਾ ਹੈ ਔਰ ਹਮੇਸ਼ਾ ਹੀ ਉਹ ਪ੍ਰੇਰਿਤ ਕਰਦੇ ਰਹਾਂਗੇ।
ਜੀ, ਨਾਮ ਦੱਸ ਦਿਓ।
ਮੈਂ ਮ੍ਰਿਦੁਲਾ ਮਾਨਰ, Orient ਇੰਟਰਨੈਸ਼ਨਲ ਸਕੂਲ ਐਂਡ ਸਪੋਰਟ ਅਕੈਡਮੀ the director. ਮੈਂ ਤੁਹਾਨੂੰ ਅੱਜ ਸਾਰਿਆਂ ਨੂੰ ਮੁਬਾਰਕਾਂ ਦਿੰਦੀ ਹਾਂ ਐਨੂਅਲ ਫੰਕਸ਼ਨ ਦੀਆਂ, ਜਿਹੜਾ ਕਿ ਇੰਨੇ ਪਿਆਰੇ ਪੇਰੈਂਟਸ ਦੇ ਸਹਿਯੋਗ ਦੇ ਨਾਲ ਬਹੁਤ ਹੀ ਅੱਜ ਸਫਲ ਐਨੂਅਲ ਫੰਕਸ਼ਨ ਰਿਹਾ ਹੈ ਸਾਡਾ। ਬੱਚਿਆਂ ਨੇ ਵੀ ਬਹੁਤ ਉਹਦੇ ਵਿੱਚ ਅ, ਆਪਣਾ ਸਾਥ ਦਿੱਤਾ ਹੈ। ਤੇ ਮੈਂ ਇਹ ਸਕੂਲ ਪਿਛਲੇ ਚਾਰ ਪੰਜ ਸਾਲ ਤੋਂ ਚੱਲ ਰਿਹਾ ਹੈ ਤੇ ਇਹਦੇ ਵਿੱਚ ਬਹੁਤ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਨੇ ਬੱਚਿਆਂ ਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਜਿਸ ਤਰ੍ਹਾਂ ਕਿ ਅਟਲ ਟਿੰਕਰਿੰਗ ਲੈਬ ਦੀ ਫੈਸਿਲਿਟੀ ਹੈ ਇਹਦੇ ਵਿੱਚ ਤੇ ਕੰਪਿਊਟਰ ਲੈਬਸ, ਲਾਇਬ੍ਰੇਰੀ ਐਂਡ ਹੋਰ ਬਹੁਤ ਸਾਰੀਆਂ ਲਾਇਬ੍ਰੇਰੀ। ਆਪਾਂ ਬੱਚਿਆਂ ਨੂੰ ਆਸਟ੍ਰੇਲੀਆ ਦੇ ਬਾਰੇ ਵਿੱਚ ਵੀ ਬਹੁਤ ਵਧੀਆ ਫੈਸਿਲਿਟੀ ਪ੍ਰੋਵਾਈਡ ਕਰ ਰਹੇ ਹਾਂ। ਅਸੀਂ ਆਸਟ੍ਰੇਲੀਆ ਦੇ ਨਾਲ ਇੱਕ ਟਾਈ ਅਪ ਕੀਤਾ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆਫਟਰ ਪਲੱਸ ਟੂ ਵਿਦਆਊਟ ਆਈਲਟਸ ਜਿਹੜੇ ਨੇ ਬਾਹਰ ਜਾ ਸਕਦੇ ਨੇ, ਆਪਣੀ ਸਟੱਡੀ ਕੰਟੀਨਿਊ ਕਰ ਸਕਦੇ ਨੇ। ਤੇ ਇੱਥੇ ਸਪੋਰਟਸ ਵੀ ਬਹੁਤ ਵਧੀਆ ਤਰੀਕੇ ਨਾਲ ਕਰਵਾਈਆਂ ਜਾਂਦੀਆਂ ਨੇ, ਬੱਚਿਆਂ ਨੂੰ ਡਿਸਟ੍ਰਿਕਟ ਲੈਵਲ ਤੱਕ, ਨੈਸ਼ਨਲ ਲੈਵਲ ਤੱਕ ਲੈ ਕੇ ਜਾਇਆ ਜਾਂਦਾ ਹੈ।
ਹਾਂਜੀ।
Hello everyone. I am Navjot Kaur, the Vice Principal of Orient International School and Sports Academy.
Today we are celebrating our third annual function. So ਸਾਰੇ ਸਾਡੇ ਨਾਲ ਅੱਜ ਬਹੁਤ ਪੇਰੈਂਟਸ ਇਕੱਠੇ ਹੋਏ ਹੈ ਤੇ ਬੱਚੇ ਵੀ ਬਹੁਤ ਜ਼ਿਆਦਾ ਉਤਸ਼ਾਹ ਨਾਲ ਇਸ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਹੈ ਤੇ ਸਾਡੇ principal sir Mister Rajat Sharma and chairman sir Mister Vikram Sharma ਤੇ ਸ਼ੁਭਮ ਸ- ਸ਼ਰਮਾ ਸਾਰੇ ਸਾਡੇ ਨਾਲ ਇੱਥੇ ਮੌਜੂਦ ਹਨ ਤੇ ਸਟਾਫ ਵੀ ਬਹੁਤ ਡੈਡੀਕੇਸ਼ਨ ਦੇ ਨਾਲ ਕੰਮ ਕਰ ਰਿਹਾ ਹੈ ਤੇ ਅਸੀਂ ਸਾਰੇ ਬਹੁਤ ਜ਼ਿਆਦਾ ਇੱਕ ਦੂਸਰੇ ਨੂੰ ਸਹਿਯੋਗ ਦੇ ਰਹੇ ਹਾਂ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਕੀ ਕੀ ਵਿਸ਼ੇ ਹੈ ਸਕੂਲ ਦੇ ਵਿੱਚ? ਥੋੜਾ ਸਕੂਲ ਦੇ ਬਾਰੇ ਦੱਸ ਦਿਓ।
ਸਾਡੇ ਸਕੂਲ ਵਿੱਚ A T L lab ਹੁਣ ਨਵੀਂ ਇੰਟਰੋਡਿਊਸ ਹੋਈ ਹੈ, ਜਿਹੜੇ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਹੋਰ ਕਿਸੇ ਵੀ ਸਕੂਲ ਦੇ ਵਿੱਚ ਅਲਾਟ ਨਹੀਂ ਕੀਤੀ ਗਈ ਹੈ। ਸਾਡੇ ਸਕੂਲ ਵਿੱਚ ਆਇਲਸ ਦੀ ਕਲਾਸਿਸ ਵੀ ਦਿੱ- ਜਾਂਦੀ ਹੈ ਬੱਚਿਆਂ ਨੂੰ। ਉਹਦੇ ਨਾਲ ਬੱਚੇ ਦੀ ਅਹ, ਮਤਲਬ ਇੰਟਰੈਕਟਿੰਗ ਫਲੂਐਂਸੀ ਨਾਲ ਇੰਟਰੈਕਟ ਕਰ ਪਾਉਂਦੇ ਹੋ ਇੱਕ ਦੂਸਰੇ ਨਾਲ ਇੰਗਲਿਸ਼ ਲੈਂਗੁਏਜ ਦੇ ਵਿੱਚ। ਤੋਂ
ਸਪੋਰਟਸ ਦੇ ਵਿੱਚ ਕੀ ਕੀ ਹੈ?
ਸਪੋਰਟਸ ਦੇ ਵਿੱਚ ਸਾਡੇ ਕੋਲ ਫੈਂਸਿੰਗ ਹੈ, ਆਰਚਰੀ ਹੈ, ਫੁੱਟਬਾਲ, ਬਾਸਕਟਬਾਲ ਤੇ ਬੈਡਮਿੰਟਨ, ਵਾਲੀਬਾਲ, ਇਹ ਸਾਰੇ ਗੇਮ ਸਾਡੇ ਸਕੂਲ 'ਚ ਖਿਲਾਈ ਜਾਂਦੇ।
ਕਿੰਨੇ ਕੁ ਬੱਚੇ ਪੜ੍ਹਦੇ ਆ ਸਕੂਲ ਵਿੱਚ?
ਸਾਡੇ ਸਕੂਲ ਵਿੱਚ ਲਗਭਗ ਅੱਠ ਸੌ ਤੋਂ ਜ਼ਿਆਦਾ ਬੱਚੇ ਪੜ੍ਹਦੇ ਆ।
ਕਿੱਥੋਂ ਕਿੱਥੋਂ ਦੇ ਬੱਚੇ, ਕੋਈ ਅ, ਬਾਹਰ ਦੂਰੋਂ ਵੀ ਆ ਰਹੇ ਆ ਨਾ ਨੇੜੇ ਨੇੜੇ ਦੇ?
ਸਾਡੇ ਸਕੂਲ ਦੇ ਵਿੱਚ ਅ, ਮਾਛੀਵਾੜਾ ਤੋਂ ਜ਼ਿਆਦਾਤਰ ਬੱਚੇ ਬਿਲੋਂਗ ਕਰਦੇ ਆ ਤੇ ਅਦਰ ਵਿਲੇਜੇਸ ਤੋਂ ਵੀ ਬਹੁਤ ਬੱਚੇ ਬਿਲੋਂਗ ਕਰਦੇ ਆ।
ਅਬਰੋਡ ਦਾ ਵੀ ਕੁਝ ਹੈ ਇੱਥੋਂ ਬੱਚੇ?
ਹਾਂਜੀ, ਸਾਡੇ ਸਕੂਲ ਦਾ ਵੈਸਟਰਨ ਗਵਰਨਮੈਂਟ ਆਫ ਆਸਟ੍ਰੇਲੀਆ ਦੇ ਨਾਲ ਰੀਸੈਂਟਲੀ ਟਾਈ ਅਪ ਹੋਇਆ ਹੈ ਤੇ ਉਹਦੇ ਨਾਲ ਸਾਡੇ ਬੱਚਿਆਂ ਨੂੰ ਉਹ ਇੱਥੇ ਆ ਕੇ ਕੋਚਿੰਗ ਦੇਣਗੇ। ਆਸਟ੍ਰੇਲੀਅਨ ਸਟਾਫ ਉਹਨਾਂ ਨੂੰ ਆ ਕੇ ਟੀਚਰਸ ਨੂੰ ਕੋਚਿੰਗ ਦੇਗਾ, ਉਹਨਾਂ ਦਾ ਕਰਿਕੂਲਮ ਫੋਲੋ ਹੋਏਗਾ, ਉਹ ਬੱਚਿਆਂ ਲਈ ਅਲੱਗ ਤੋਂ ਕਲਾਸਿਸ ਲਗਾਈ ਜਾਣਗੀਆਂ।
ਮਾਤਾ ਪਿਤਾ ਨੂੰ ਕੀ ਸੰਦੇਸ਼ ਹੈ ਤੁਹਾਡਾ?
ਸਾਡਾ ਮੇਰਾ ਸਾਰੇ ਮਾਤਾ ਪਿਤਾ ਨੂੰ ਇਹੀ ਸੰਦੇਸ਼ ਹੈ ਕਿ ਉਹ ਆਪਣੇ ਬੱਚਿਆਂ ਦੀ ਪੜ੍ਹਾਈ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇਣ ਤੇ ਨਾਲ ਹੀ ਸਾਡਾ ਸਕੂਲ ਜਿਵੇਂ ਸਪੋਰਟਸ ਅਕੈਡਮੀ ਹੈ ਤਾਂ ਉਹਨਾਂ ਦੀ ਖੇਡਾਂ ਵੱਲ ਵੀ ਮਤਲਬ ਉਹਨਾਂ ਨੂੰ ਪ੍ਰੇਰਿਤ ਕਰਨ ਕਿ ਉਹ ਖੇਡਾਂ ਵੱਲ ਵੀ ਵੱਧ ਤੋਂ ਵੱਧ ਧਿਆਨ ਦੇਣ ਤੇ ਉਹਨਾਂ ਨੂੰ ਚੰਗੀਆਂ ਆਦਤਾਂ ਸਿਖਾਉਣ ਵਿੱਚ ਹੈਲਪ ਕਰਨ ਉਹਨਾਂ ਦੀ।
ਗੁੜੀਆ, ਕੀ ਨਾਮ ਤੁਹਾਡਾ?
ਰੀਆ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
Orient International School and Sports Academy.
ਕਿਹੜੀ ਕਲਾਸ?
Eight.
ਅੱਛਾ, ਅੱਜ ਦੇ ਕੀ ਫੰਕਸ਼ਨ ਸੀਗਾ, ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਅੱਜ ਦੇ ਫੰਕਸ਼ਨ ਦੇ ਵਿੱਚ ਸਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ। ਸਾਡੇ ਹੇਅਰ ਸਟਾਈਲ ਅਤੇ ਮੇਕਅਪ ਕੀਤਾ ਗਿਆ ਤੇ ਸਾਨੂੰ ਇੱਕ ਇੱਕ ਕਲਾਸ 'ਚ ਬਿਠਾਇਆ ਗਿਆ। ਸਾ- ਸਾਰੇ ਸਾਰੇ ਸਕੂਲ ਦੇ ਵਿੱਚ ਬਹੁਤ ਸਾਰੇ ਵਧੀਆ ਤਰੀਕੇ ਨਾਲ ਡੈਕੋਰੇਸ਼ਨ ਕੀਤੀ ਗਈ, ਜਿਸ ਦੇ ਵਿੱਚ ਸਾਰੇ ਪੇਰੈਂਟਸ ਨੂੰ ਬੁਲਾਇਆ ਗਿਆ ਅਤੇ ਸਾਰੇ ਲੋਕ ਇੱਥੇ ਇਕੱਠੇ ਹੋ ਕੇ ਐਨੂਅਲ ਫੰਕਸ਼ਨ ਦਾ ਆਨੰਦ ਮਾਣ ਰਹੇ ਹਨ।
ਸਾਲ ਦੇ ਵਿੱਚ ਕਿੰਨੇ ਫੰਕਸ਼ਨ ਹੁੰਦੇ ਆ ਤੁਹਾਡੇ?
ਸਾਲ ਦੇ ਵਿੱਚ ਹਰ ਇੱਕ ਤਿਉਹਾਰ ਦੇ ਨਾਲ ਨਾਲ ਫੰਕਸ਼ਨ ਮਨਾਏ ਜਾਂਦੇ।
ਪੜ੍ਹਾਈ ਬਾਰੇ ਕਿਸ ਤਰ੍ਹਾਂ ਇੱਥੇ?
ਮੈਂ ਇੱਥੇ ਹਰ ਕਲਾਸ ਦੇ ਵਿੱਚ ਫਸਟ ਆਉਂਦੀ ਹਾਂ।
ਥੋੜ੍ਹਾ ਸਕੂਲ ਬਾਰੇ ਦੱਸ ਦਿਓ।
ਸਾਡੇ ਸਕੂਲ ਦੇ ਵਿੱਚ ਹਰ ਇੱਕ ਕਲਾਸ ਦੇ ਲਈ ਅਲੱਗ-ਅਲੱਗ ਅਲੱਗ-ਅਲੱਗ ਕਲਾਸ ਦੇ ਵਿੱਚ ਬਲੈਕ ਬੋਰਡ, ਗ੍ਰੀਨ ਬੋਰਡ ਅਤੇ ਸਮਾਰਟ ਬੋਰਡ ਲੱਗੇ ਹੋਏ ਹਨ। ਇੱਥੇ ਏਟੀਐਲ ਲੈਬ ਵੀ ਹੈ, ਜਿਸ ਦੇ ਵਿੱਚ ਅਲੱਗ-ਅਲੱਗ ਪ੍ਰਯੋਗ ਕੀਤੇ ਜਾਂਦੇ ਹਨ, ਐਕਸਪੈਰੀਮੈਂਟ ਕੀਤੇ ਜਾਂਦੇ ਹਨ। ਇੱਥੇ ਸਾਇੰਸ ਲੈਬ ਵੀ ਹੈ ਤੇ ਇੱਥੇ ਸਪੋਰਟਸ ਅਕੈਡਮੀ ਵੀ ਹੈ।
ਟੀਚਰ ਕਿਸ ਤਰ੍ਹਾਂ ਪੜ੍ਹਾਉਂਦੇ?
ਟੀਚਰ ਬਹੁਤ ਹੀ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਹਨ। ਅਗਰ ਅਸੀਂ ਉਹਨਾਂ ਨੂੰ ਜਿੰਨੀ ਮਰਜ਼ੀ ਵਾਰ ਪੁੱਛ ਲਈਏ, ਉਹ ਸਾਨੂੰ ਉਨੀ ਵਾਰ ਉਨੀ ਵਾਰ ਦੱਸਣਗੇ।